ਲੈ ਵੀ ਇੱਕ ਹੋਰ ਬੰਦਾ ਆ ਗਿਆ।
ਕਿਆ?
ਆਪਣੇ ਕਮਰੇ ਕੱਢਣੇ ਬਾਈ।
ਲੈ ਵੀ।
ਪੰਮੇ, क्या हो गया? कैमरे की गैल इतनी, सब ते तो लाइक ਤੈਨੂੰ ਮਿਲੇ ਦੇ। ਪੰਮਾ ਕਦੀ ਕੁਛ ਕਹੀਂ ਵੜ ਜਾ, ਕਦੀ ਕਹੀਂ ਵੜ ਜਾ। क्या हो गया? इतना क्यों शर्मा रहा? हाँ, इतना शर्माने की ਲੋੜ ਨਹੀਂ ਨਾ। ਲਓ ਜੀ, ਇਹ ਸਾਡੇ ਮੇਨ ਕਰਤਾ ਧਰਤਾ।
First of all, I'm sorry about what happened.
ਹਾਂ ਜੀ, ਉੱਠ ਜੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਉਹ ਦੇ, ਉੱਠ ਜਾ ਬਈ ਹਰਸ਼, ਐਡੀਟਰ ਸਾਹਿਬ ਨੇ ਰਾਤ ਕੇ 3 ਵਜੇ ਤੱਕ ਛੋਕਰੇ PS5 ਮਾ ਲੱਗੇ ਰਹੇ, ਪਰ ਮਿਸ਼ਨ ਇੱਕ ਨਹੀਂ ਪਾਰ ਹੋਇਆ ਹੈ।
ਨਾ ਨਾ, ਦੇੜ ਦੀ ਆਪਾਂ ਨੇ।
ਅੱਜ का ਮਿਸ਼ਨ ਕਿਆ?
ਉਹ ਪੰਕ ਆ ਗਿਆ ਓਏ, ਦੁਸ਼ਮਣ।
ਅੱਜ का ਮਿਸ਼ਨ ਕਿਆ ਆ? ਵਲੌਗ ਬਣਾਣੇ ਮਾ ਕਈ ਜਣਾ।
ਅੱਜ ਅੱਜ ਪੱਕਾ ਘੁੰਮਣ ਜਾਵਾਂਗੇ।
ਪੰਮੇ ਠਾਲ, ਕਿਆ ਕਰ ਰਿਹਾ?
ਪਿਛਲੇ ਵਲੌਗ ਮੈਂ ਆਪਾਂ ਨੇ ਘੁੰਮਣ ਜਾਣੇ ਦੀ ਸਲਾਹ ਕਰੀ ਤੀ।
ਹਾਂ, ਪਰ ਬਹੁਤ, ਪਰ ਸਫਾਈ ਕਾ ਉਹ ਵਿੱਚ ਮਾ ਹੋ ਗਿਆ ਥਾ।
ਸਫਾਈ ਦਾ ਅਤਿਆਚਾਰ ਹੋ ਗਿਆ ਤਾ, ਬੇਚਾਰਾ ਬਹੁਤ ਗੰਦ ਪਾ ਰੱਖਿਆ ਤਾ ਘਰਾਂ।
ਪਰ ਅੱਜ ਪੂਰਾ ਪਲਾਨ ਆ ਕਿ ਘੁੰਮਣ ਜਾਵਾਂਗੇ, ਕੁਛ ਨਵੀਂ ਚੀਜ਼ਾਂ ਦਿਖਾਵਾਂਗੇ, ਦੇਖਾਂਗੇ।
ਆਪਾਂ ਤਿਆਰ ਆ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣਾ ਹੋਏਗਾ ਦੂਜਾ ਵਲੌਗ ਸ਼ੁਰੂ।
ਅੱਜ ਹੋਏਗਾ ਲੋਟ ਆਫ ਫਨ।
ਅੱਜ ਚਲਾ, ਘੁੰਮਣ ਚਲਾ ਅੱਜ।
ਅੱਜ ਹੋਏਗੀ ਮਾਰੇ ਸਾਰੇ ਵਾਲੀ।
ਅੱਜ ਹੋਵਾਂਗੀ ਬਾਤਾਂ ਪੁਆਧ ਕੀਆਂ।
ਬਸ।
ਲੈ ਫਿਰ ਹੋਵਾਂ ਤਿਆਰ ਫਿਰ।
ਚਲੋ ਜੀ ਚਲੋ।
ਅੱਜ ਮੁੰਡੇ ਖਿੜੇ ਫਿਰ ਰਹੇ।
ਦੋ ਬੰਦੇ ਇੱਧਰ।
ਸਮਝ ਨਾ ਆਇਆ ਤੈਨੂੰ
ਲਾ ਲਈਆਂ ਤੂੰ ਯਾਰੀਆਂ, ਤੇਰੇ ਤੇ ਗਿਲਾ ਏ ਸਾਨੂੰ ਪਾਗਲਾਂ ਦੀ।
ਕਿਆ ਦੇਖ ਰਹੇ ਹੋ? ਚਲੋ ਤਿਆਰ ਹੋ। ਅੱਜ ਆਪਾਂ ਨੇ ਵਾਅਦਾ ਕਰਿਆ ਵਾ ਆਡੀਅੰਸ ਨੂੰ ਕਿ ਉਹਨੂੰ ਕੁਝ ਵਧੀਆ ਦਿਖਾਣਾ ਆ, ਬਾਤਾਂ ਪੁਆਧ ਕੀ ਕਰਨੀ ਆ, ਕੁਝ ਦਿਲ ਕੇ ਗਹਿਰੇ ਰਾਜ਼ ਛੇੜਨੇ, ਹਰ ਥਾਰੀ ਬਾਤਾਂ ਸੁਣਨੀ।
ਲੈ ਵੀ ਹੋ ਗਏ ਤਿਆਰ ਫਿਰ?
ਪੂਰੇ ready to go.
Ready to go ਆ?
ਯਾ।
ਬਾਕੀ ਬੰਦੇ ਆਇਆ, ਬਾਕੀ ਬੰਦੇ ਦੇਖਾਂ। ਹੋਏ ਨਹੀਂ ਆਮੇ ਤਿਆਰੀ ਵੀ?
ਆਪਾਂ ਰੈਡੀ ਆ।
ਚਲੋ ਫਿਰ।
ਚਲੋ ਜੀ, ਚੱਲੀਏ।
ਲਓ ਜੀ, ਨਾਈਕੀ ਗੈਂਗ ਹੋ ਗਈ ਤਿਆਰ। ਨਾਈਕੀ ਗੈਂਗ। ਚਲਾਂ ਫਿਰ, ਕਹਾਂ ਜਾ ਰਹੇ ਫਿਰ ਅੱਜ ਆਪਾਂ? ਘੁੰਮਣ ਜਾ ਰਹੇ?
ਮਾਲ ਮਾ।
ਮਾਲ ਮਾ ਜਾ ਰਹੇ ਫਿਰ ਅੱਜ।
ਕੱਪੜੇ ਕੱਪੜਾ ਗੇਰ।
ਅੱਜ ਕੱਪੜਾ ਹੀ ਕੱਪੜਾ। ਕਿਆ ਕਹਿ ਲਿਆ?
ਗੇੜਾ ਲਗਾ ਵਾ, ਧਨ ਦੌਲਤ ਜ਼ਿਆਦਾ ਆਈ ਵੀ ਆ, ਕੋਈ ਨਾ ਕੋਈ ਤਾਂ ਦਵਾਈ ਦੇਗਾ ਦੋ ਚਾਰ ਜੋੜੇ।
ਪੈਸੇ ਵਾਲੇ ਚੈੱਕ ਲੱਗੇ ਵੇ।
ਸਾਰਿਆਂ ਕੇ ਚੈੱਕ ਆਏ ਵੇ ਹਾਂ। ਸਾਰਿਆਂ ਕੇ ਚੈੱਕ ਆਏ ਵੇ।
ਆਏ ਨਹੀਂ ਹੈਗੇ।
ਇੱਧਰ ਨੂੰ ਕਿਉਂ ਦੇਖ ਰਹੇ ਜਿਵੇਂ ਸਾਰੇ ਇਕੱਠੇ ਹੋ ਗਏ ਬਈ। ਇਹ ਤਾਂ ਆਵੇ ਅੱਜ।
ਇਹ ਜ਼ਿਆਦਾ ਅਮੀਰ ਲੱਗ ਰਿਹਾ।
ਇਹ ਅਮੀਰ ਆ।
ਮੋਟੀ ਜੈਕਟ ਪਾਈ ਹੋਈ ਆ।
ਲੈ ਵੀ ਇੱਕ ਹੋਰ ਬੰਦਾ ਆ ਗਿਆ।
ਸਤਿ ਸ੍ਰੀ ਅਕਾਲ ਜੀ।
ਪੰਮਾ ਖੁਸ਼ ਹੋ ਰਿਹਾ ਅੱਜ ਤੋਂ।
ਹਾਂ, ਯੋ ਹੈ ਖੁਸ਼।
ਅੱਜ ਤੋਂ ਖੁਸ਼ ਹੋ ਰਿਹਾ ਛੋਕਰਾ।
ਹਾਂ, ਇਹਨੂੰ ਰੇਂਜ ਰੋਵਰਾਂ ਮੈਂ ਕਹਾਂ ਬਿਠਾ ਰਹੇ ਹਾਂ। ਚਲੋ ਫਿਰ, ਚਲੋ। ਚਲੋ। ਜੌਂਦੇ ਬੈਟਰੀ ਵਾਲੇ ਟੈਂਪੂ ਨੂੰ ਦੇਖ ਕੇ ਉਸਕੇ ਪਿੱਛੇ ਚੋਮਾ ਭੱਜ ਲੈ ਕਰਾਂਦੇ ਕੀ ਚੱਲੀ ਉਹ ਚਿੰਨ ਵਿੱਚ ਹੀ ਜਾਈ। ਅੱਜ ਵੀ ਰੇਂਜ ਰੋਵਰਾਂ ਬੈਠਾਂਗੇ।
ਨਾ, ਹਮੇਂ ਨਹੀਂ ਪੈਂਦੇ ਵੀਰਾ, ਹਮੇਂ ਆਪਣੇ ਸਾਧਨ में आ जाएंगे।
ਕੋਈ ਨਾ।
हाँ, हमें अपने। ਲਓ ਵੀ ਸੰਗਤਾਂ ਨੇ ਪਾ ਦੀਏ ਚਾਲੇ।
ਚਲਾਂ ਬਸ, ਤਿਆਰ ਹੋ ਗਏ ਤੇ ਅੱਜ। ਬਾਕੀ ਜਨਤਾ ਆਪਣੀ ਪਿੱਛੇ ਆ ਰਹੀ ਆ। ਬਾਕੀ ਸੰਗਤ ਪਿੱਛੇ ਵਾਲੀ ਗੱਡੀ ਮੈਂ ਆ।
ਆ ਰਹੀ ਹੈ ਜਨਤਾ ਪਿੱਛੇ। ਯੋ ਆ ਗਿਆ ਸਟ੍ਰੇਂਜਰ ਥਿੰਗ ਵਾਲਾ ਬਿੱਲ ਕਾ ਹਾਊਸ।
ਬਿੱਲ ਕਾ ਹਾਊਸ।
ਔਰ ਯੋ ਕਰਿਆ ਸ਼ੂਟਿੰਗ।
ਬਣੀ ਵੀ ਹੋ ਫਿਲਮ।
ਆਪਣਾ ਪੰਜਾਬੀ ਤਾਂ ਹੈਗਾ ਤਾਂ ਉਹ। ਉਹ ਨਾਮ ਗੋਰਿਆਂ ਗੋਰਿਆਂ ਵਾਲੇ ਰੱਖ ਲਈਏ, ਉਹ ਪੁਰਾਣੇ ਟਾਈਮ ਕੇ ਆਏ ਵੇ ਤੇ। ਬੰਦਿਆਂ ਦਾ ਜੀ ਨਹੀਂ ਲੱਗਿਆ, ਬੰਦੇ ਕਹਾ ਬਈ ਉਰੀ ਆਓ।
ਚੱਲ ਆ ਜਾ ਫਿਰ।
ਦੂਈ ਗੱਡੀ ਮੈਂ ਹੁਣ। ਜੀ ਨਹੀਂ ਲੱਗਿਆ।
ਨਾ। ਉਹ ਯਾਰ, ਮੈਨੂੰ ਸਵਾਦ ਤਾਂ ਨਹੀਂ ਆਂਦਾ। ਚਮੋਲੀਆਂ ਮਾਰਨੇ ਵਾਲਾ ਇੱਕ ਉਹ ਤਾਂ ਬੰਦਾ ਆ।
ਓ ਮਾਈ ਗੌਡ।
ਇਹ ਉਹ ਆਪਣੇ ਆਪ ਨੂੰ ਖੁਦ ਨੂੰ ਸਮਝ ਸਕਾ ਕਿ ਮੈਨੂੰ ਕਿਉਂ ਬੁਲਾਇਆ ਗਿਆ। ਲੈ ਮੈਂ ਅੱਗੇ
ਵੀਡੀਓ ਤਾਂ ਚਲਾ ਲੈ।
ਉਹ ਬੰਦ ਕਰ।
ਕਲੋਨ ਵੀਡੀਓ ਚਲਾਈ ਨਹੀਂ ਪਤਾ।
ਹਾਂ।
कैसे हो?
ਏ, कैसे?
ਫੁੱਫੜ ਕਾ ਲਵਾ ਦਿਆ ਇਨਕਾ, ਫਿਰ ਹਟੇ ਨਹੀਂ ਹੈ।
ਨਿਕਾਲੀਆਂ।
ਨਾ, ਫੁੱਫੜ
ਵਿਆਹ ਕਰਵਾਉਣਾ ਚੁੱਕਾ ਹੈ। ਹਾਂ, ਹਾਂ ਬਈ, ਸਿੱਧਾ।
ਲੈ ਵੀ।
ਨੱਕ ਦੀ ਸੀਰ ਪੈ।
ਨਾਈਕੀ ਗੈਂਗ ਹੋ ਗਈ ਇਕੱਠੀ ਫੇਰ ਦੁਬਾਰਾ।
ਗੱਡੀ ਕਰਤੀ ਚੇਂਜ।
ਗੱਡੀ ਕਰਤੀ, ਇੱਕੋ ਮਾ ਹੋ ਗਏ ਅਸਤਰ ਸਾਰੇ ਇਕੱਠੇ। ਉਹਦੇ ਵਿੱਚ ਮਾ ਬੈਠਾ ਅਸਤਰ ਹੀ।
ਭਾਗੂ।
ਅੱਜ ਭਾਗੂ ਨੇ ਪੱਗ ਤਾਰ ਦਿੱਤੀ।
ਪੱਗ ਬੰਨ੍ਹ ਲਿਆਣਾ ਨਾ ਓਏ, ਅੱਜ ਜਮਾ ਸਿਰਾ ਤਾਂ ਲਾ ਜਾਂਦਾ।
हम अपनी डेस्टिनेशन भाई पहुंचने वाले जी साथियों। भीड़ पूरी हो रही आ ਅੱਜ, क्योंकि क्रिसमस इवेंट करका सारे mall very busy. ये देख के, देख के वीर, लोग यहाँ के बहुत वो चल रहे हैं तत्ते।
ਯਾਰ ਉਧਰ ਦੇ ਵੀ ਵੀਡੀਓ ਬਣਾ।
ਪੰਮਾ ਕਹਾ ਗੈਂਗਸਟਰ ਵਾਈਬ ਆਣੀ ਚਾਹੀਦੀ ਆ। ਟੈਂ ਟੈਂ।
ਸਾਰੇ ਸ਼ੋਰੂਮ ਆਪਣੇ ਹੈਗੇ ਨਾ ਜਿਤਨੇ ਵੀ ਸਾਰੇ, JC Penney का, H&M का, 5 ਸਟਾਰ।
ਅੱਛਾ ਜੀ। ਹਮਾਰੇ ਬੰਦੇ ਮੈਂ ਵੀ ਸੁਖਬੀਰ ਬਾਦਲ ਆ ਰਿਹਾ।
ਸੁਖਬੀਰ ਬਾਦਲ ਤੋਂ ਆਣਾ ਹੀ ਆ, ਤੜਕੀ ਗੋਲੀ ਜੋ ਐਡੀ ਮੋਟੀ ਖਾ ਲਈ।
ਹਟਦੇ ਨਹੀਂ ਹੈਗੇ ਜਦ ਤੱਕ ਛਾਤੀ ਮੈਂ ਲੱਤਾਂ ਨਹੀਂ ਪੈਂਦੀਆਂ।
ਸਨੈਪ ਤਾਂ ਬਣਾ ਲਿਆ ਆਪਾਂ।
ਨਹੀਂ, ਆ ਗਏ ਸਨੈਪਰ ਹੁਣ ਬਣੇ।
ਹਾਂ, ਬਣਾਣੀ ਪੜਾ ਬਈ।
ਸਨੈਪਾਂ ਬਣਾਈਆਂ ਹੁਣ।
ਕਿ ਵਿਆਹ ਸ਼ਾਦੀ ਹੋ ਗਈ, ਮੈਂ ਫਾਰਮਲ ਕੱਪੜੇ ਲੈਣੇ, ਬੂਟ ਬਾਟ, ਇਹ ਪੈਂਟ ਕੋਟ ਲੈਣੇ।
ਚੱਕੀ ਠੀਕ ਆ।
ਹਾਂ, ਵਧੀਆ ਲੱਗਦੀ। ਮੈਂ ਵੀ ਉਹੀ ਦੇਖ ਲਿਆ, ਵਧੀਆ।
ਹੈਂ? ਚੱਕ ਲੈ ਫਿਰ।
ਹਾਂ, ਚੱਕ ਲੈ। ਠੀਕ ਹੈ। ਉਹ ਤੇਰੇ ਕੋਲ ਪੈਂਟ ਵੀ ਹੈ, ਉਹ ਸੀ। ਚਿੱਟੀ ਸੀ। ਉਹ ਪੈਂਟ ਵੀ।
ਬਿੱਲੂ ਬਾਂਖਰੇ ਵਾਸਤੇ ਹਰੀ ਪੈਂਟ।
ਹੋਰ ਇਹ ਵਾਲੀ ਪਾ ਕੇ ਲਾ ਮੈਨੂੰ, ਦੇਖਾਂ, ਚੱਲ ਪਾ ਕੇ। ਪਾ ਕੇ ਦੇਖ।
ਉਧਰ ਪਾਈ ਦਾ ਸੀ ਆਪਣਾ।
ਕਹਾ ਇੱਕੇ ਸਾਰੀਆਂ ਕਮੀਜ਼ਾਂ ਲੈਣੀਆਂ ਕਹਾ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਨੌਜਵਾਨ ਗੱਭਰੂ ਨੇ ਇੱਕੇ ਤਰ੍ਹਾਂ ਹੀ ਚੱਕ ਲੀਆਂ।
ਬਾਹਰ ਕੱਢ ਲੈ ਜਦੀ ਮੇਰੀ।
ਨਹੀਂ, ਨਹੀਂ ਹਟਦੇ, ਪੌੜੀਆਂ 'ਤੇ ਛਾਲਾਂ ਮਾਰਾਂਗੇ ਉਰੇ ਤੇ ਦੇਖੀ।
Did they move the boxes yet? No. Well, they did actually.
ਟਨ ਟੜਨ।
Can I try this one?
Yeah, of course.
Thank you. If we buy the makeup, the under 50% off?
Yeah, you buy one Meta, you get one regular pair of sunglasses half off.
Okay. Oh.
ਆਈ ਨਹੀਂ ਪਸੰਦ ਆ ਇਨਕਾ ਫਿਰ। ਇਹ ਛਿੜ ਗਿਆ ਖਾੜਾ, ਪਹੁੰਚ ਗਏ ਸ਼ਿਕਾਰੀਆਂ ਵਾਲੇ ਕੰਮ ਮਾ।
ਸ਼ਿਕਾਰੀ ਸ਼ਿਕਾਰ ਤੇ। कौन से बूट ले तेरे वास्ते? ठीक है।
ਨੇ ਪਾਣੀ ਲੁੱਕ ਇੰਨੇ ਮੈਂ ਠੇਕੇ ਲੈ ਰਹੇ ਆ ਉਰੇ। ਲੈਂਟਰਾਂ ਵਾ, ਲੈਂਟਰ ਪਾਏ ਰਹੇ ਆ। ਲੈਂਟਰਾਂ ਦੇ ਠੇਕੇ ਲੈ ਰਹੇ ਆ।
No, no, no. Inside, yeah.
Outside.
Yeah. <laughs> Yeah.
ਉਹ ਬਾਤ ਲੱਗ ਤਾਂ ਵਧੀਆ ਹੋਏ, ਜੋ ਮਰਜ਼ੀ ਹੈ ਨਾ।
That's fine. The jeans is fine. Yeah.
ਟੋਪੀ ਦਾ cap.
Hat? Yeah. One brown or black?
ਅੰਦਰ ਮਾ,
ਉਹਨੂੰ ਵਿੱਚ ਮਾ ਪਾ, ਉੱਪਰ ਇਸ ਤਰ੍ਹਾਂ ਥੋੜੀ ਸੋਹਣੇ ਲੱਗ। ਇਹ ਤਾਂ ਵਧੀਆ ਲੱਗ ਰਿਹਾ ਮੈਨੂੰ ਤਾਂ।
ਇੱਧਰ ਤੋਂ ਆ ਦੋ ਮੁੰਡਾ ਤੁਸੀਂ।
ਕੱਢਣ ਦਾ ਜਲੂਸ ਹੈ।
ਨਹੀਂ, ਫਿਰ ਉਹੀ ਗੱਲਾਂ। ਇਹਦਾ ਆਪਣਾ ਉਹ ਕਰਨਾ। Thank you.
ਇੱਧਰ ਨੂੰ ਆ। क्या बात है, क्या बात है, क्या बात है, ਸਿਰਾ ਕਰਾਇਆ ਪਿਆ।
ਨਿਆਣੇ ਉਡੀਕ ਰਹੇ, ਪਾਪਾ, ਪਾਪਾ, ਪਾਪਾ ਕੁਝ ਕਰਵਾਵੇ।
ਉਹਦਾ ਜਲੂਸ ਕਢਵਾ ਪਿਆ ਹੈ।
ਆਪਾਂ ਉਹ ਨਹੀਂ ਪਾਉਂਦੇ ਬਾਈ, ਮੈਂ ਚੀਜ਼ਾਂ ਠੀਕ ਲਗਾ, ਆਪਾਂ ਤੋਂ ਨਹੀਂ ਪਾਉਂਦੇ, ਮਾੜੀ ਲੱਗਦੀ। ਅੱਛਾ, ਉਹ ਬਤਾ ਦੇ ਇੱਕ ਚੀਜ਼ ਵੀ।
ਇੱਕ ਨੰਬਰ।
ਆਪਾਂ ਉਹ ਵੀ ਨਹੀਂ ਪਾਉਂਦੇ।
ਪੰਮਾ ਦਾ ਗੈਂਗਸਟਰ।
ਐਨਕ ਲਾਉਂ।
ਠੀਕ ਆ, ਮੈਂਨੇ ਦੋ ਲੋਅਰਾਂ ਚੱਕ ਲਈ, ਇੱਕ ਹੂਡੀ ਚੱਕ ਲਈ।
इसका मैं क्या था?
इन्ने एक हुडी ਚੱਕੀ ਆ।
लोअर भी नहीं लग रहे। ले ले ले, आ जा।
यही पा ले करेंगे।
और नहीं, नहीं, अपने
जो खासे ले लिए इसने।
ले लिए।
ਜੀ।
ਹਟੇ ਨਹੀਂ।
ਹਟੇ ਨਹੀਂ, ਪਹੁੰਚ ਗਏ।
ਹਟਾ ਲੇਂਗੇ।
ਹਟਾ ਲੇਂਗੇ।
ਐ ਤਾਰ ਲੇਗਾ ਰੇਂਜ ਚ। ਸਾਲੇ ਆਏ ਵੀ ਰੇਂਜ ਅੱਜ ਤੋਂ।
ਅੱਜ ਆਏ ਰੇਂਜ ਵਾ, ਰੇਂਜ ਦੇ ਬਾਹਰ ਹੋਏ ਫਿਰ। ਹਾਂ,
ਕੱਪੜੇ ਪੂਰੇ ਲੈ ਲਈਏ, ਕੱਢਦੇ ਨਹੀਂ ਹੈ।
ਅੱਜ ਨਹੀਂ ਕੱਢਦੇ।
ਕਰ ਬਈ ਚੈੱਕ। ਕਹਿ ਜਾ।
ਠੀਕ ਆ, ਪਰਫਿਊਮ ਦੇਖੇ।
हाँ, एक नंबर है। कितने का?
हाँ, how much is this one? Let me check that out. You check with the phone number? Yeah, you want
559। ਲਓ ਜੀ, ਇੱਧਰ ਬਾਈ ਉਹਨੇ ਨੰਬਰ ਭੁੱਲ ਗਿਆ ਆਪਣਾ। ਖੋਲ ਲੈ ਹੁਣ ਬਟੂਆ। ਜੀ ਨਹੀਂ ਕਰਦਾ। ਮੁੰਡਾ ਕਾਰਡ ਵੀ ਉਹ ਮਾਰਾ, ਦੇਖ ਲੈ ਅਮਰੀਕਾ ਵਾਲਾ।
ਹਾਏ ਹਾਏ ਹਾਏ। ਪੈਸੇ ਦੇਣੇ ਆ ਫਿਰ।
ਉਹ ਥੋੜੀ ਅਮਰੀਕਨ ਐਕਸਪ੍ਰੈਸ ਲੈ ਲਿਆ।
ਜੋ ਹੀ ਹੈ ਮਾਰੇ ਅੰਨ ਦੇਵਤਾ।
ਅੰਨ ਦੇਵਤਾ। ਮੈਨੂੰ ਕਹਿ ਰਿਹਾ ਗੱਲ, ਕਹਿ ਰਿਹਾ ਮੇਰਾ ਕੰਮ ਪਾ ਜਾਣਾ ਜੀ ਨਹੀਂ ਕਰਦਾ। ਮੈਂ ਕਿਹਾ ਵਗ ਜੇ ਕਰ, ਮੈਂ ਵੀ ਤੇਰੇ ਸਹਾਰੇ ਬੈਠੇ ਹੋਏ।
ਮੇਰੇ ਸਹਾਰੇ ਪਰ ਬੈਠੇ ਹੋ ਬਈ, ਕੰਮ ਵੀ ਕਰ ਲਓ ਤੁਸੀਂ।
ਮੈਂ ਤਾਂ ਤੇ ਭਾਈ ਕਮਾ ਰਿਹਾ ਹੋਇਆ, ਮੈਂ ਬੜੇ ਭਾਈਆਂ ਨੂੰ ਕੰਮ ਕਰਨ ਹੋਏ।
ਆਪਣੇ ਕਮਰੇ ਕੱਢਣੇ ਬਾਈ, ਜੇ ਤੈਨੂੰ ਪਾਣੇ ਨਾ, ਆਪਣੇ ਕਮਰੇ ਕੱਢਣੇ ਜਿੰਨੇ ਪਾਣੇ।
ਠੀਕ ਹੈ ਜੀ, ਠੀਕ।
ਲਓ ਜੀ, ਦੋ ਜਣੇ ਤਾਂ ਹੋ ਗਏ। ਉਹ ਦੇਖੋ, ਦੇਖੋ, ਉਹਨੂੰ ਦੇਖੋ ਉੱਧਰ।
ਬਈ ਸਾਰੇ ਧਿਆਨ ਤੇ ਸੁਣ ਲੈ ਮੇਰੀ ਇੱਕ ਬਾਤ। ਨਵੇਂ ਕੱਪੜੇ ਹੋਰ ਲੈ ਲਿਓ, ਹੋਰ ਦਵਾ ਦੂੰਗਾ, ਪਰ ਆਪਣੇ ਕਮਰੇ ਮੈਂ ਕੱਢਣੇ।
ਭਾਈ, ਇਹਨੂੰ ਕਹਿ ਦੇਖ, ਮੈਂ ਤਾਂ ਆਪਣੇ ਕਮਰੇ में ਹੀ ਕੱਢੂੰ ਸਾਰੇ।
ਹਾਂ, ਦਵਾ ਦੂੰਗਾ ਬਈ, ਕੱਪੜਿਆਂ ਕੋਈ ਚੱਕਰ ਨਹੀਂ ਨਾ, ਧਿਆਨ ਤੇ ਸੁਣ ਲਿਓ।
ਨਾਈਕੀ ਵਾਲੇ ਮੇਰੇ।
ਨਵੇਂ ਕੱਪੜੇ ਦਵਾ ਦੂੰਗਾ।
यो आ जी फ्रीजनो का fashion fair mall, Christmas की पूरी पूरी तैयारियां ਹੋਈ ਵੀ ਉਰਾ। ਦੇਖ ਲੈ ਇਹਨੂੰ ਵੀ ਇੱਧਰ ਤੋਂ ਆਪਣੀ ਆਪਣੀ ਐਨਕਾਂ ਲਾ ਰਹੇ।
ਚੱਕਵਾਂ ਲੱਗ ਰਿਹਾ ਸਰਦਾਰ।
ਆ ਇੱਥੇ ਰੱਖ।
ਰੰਗ ਬਰੰਗਾ ਘੈਂਟ ਲੱਗ ਰਿਹਾ।
ਲੈ ਵੀ ਧਨ ਦੌਲਤ ਉਡਾ ਛੱਡੀ ਏ, ਧਨ ਦੌਲਤ ਉਡਾ ਛੱਡੀ ਏ।
ਇੱਧਰ ਹੋ ਜਾ।
ਬੰਦ ਤੋਂ ਕਰ ਦੇ ਅੱਛਾ ਇਹਨੂੰ।
ਇੱਧਰ ਹੋ ਜਾ।
ਚੱਲ ਆ ਜਾਓ ਫਿਰ।
ਪੀਜ਼ੇ ਆਣੇ ਕੀ ਵੇਟ ਹੋ ਰਹੀ ਹੈ। ਗਲਾਸਾਂ ਮੈਂ ਠੰਡੇ ਪਾ ਲਈਏ, ਪਲੇਟਾਂ ਖਾਲੀ। ਇਹ ਹੈ ਪੀਜ਼ਾ ਟਵਿਸਟ। ਬਾਈ ਹੁਣੀ ਇੱਥੇ ਉਹ ਮਿਲਣਗੇ ਤੁਹਾਨੂੰ। ਆਪਣੇ, ਹਾਂ, ਪੀਜ਼ਾ ਆ ਗਿਆ, ਪੀਜ਼ਾ ਆ ਗਿਆ ਵੀ ਸਾਰੇ ਖਾ ਲਓ ਪੀਜ਼ਾ। ਜੋ ਆ ਗਿਆ ਉੱਪਰ ਤੇ ਫੋਨ ਕਹਿੰਦੇ ਉਹ ਕੁਛ ਹੋਆ, ਮੂੰਹ ਥੱਲੇ ਨੇ ਕਰਕੇ ਬਾਤਾਂ
ਹੈ।
ਜੋ ਗੈਂਗ ਨਹੀਂ ਹਟਦੀ, ਇੱਕ ਹੋਰ ਆ ਗਿਆ। ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ, ਕਹਿੰਦੇ ਪੈ ਗਈਆਂ ਸ਼ਰਤਾਂ।
ਲੈ ਚੱਲ, ਲੈ ਦੋ ਦੋ ਲੈ ਲੈ।
ਹਾਂ ਚੱਲ, ਦੋ ਇੱਕ ਇੱਕ ਪਹਿਲਾਂ
ਮੈਂ ਤੋਂ ਨਹੀਂ, ਮੇਰੇ ਤੋਂ ਕਿੰਨੀ ਕੱਢਦੇ ਨੇ?
ਦੋ ਮੈਂ ਕਰਕੇ ਦਿਖਾਊਂਗਾ।
ਲੈ ਬਸ 2 ਡਾਲਰ ਮੈਂ ਕੱਢਣਾ, ਲੈ।
ਬਤਾਓ।
ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਬੜੇ ਮੇ ਖਾਣੀ।
ਸੰਤਰੀ ਸਾਹਿਬ।
यो भाई हरा यो मेरे ला वाला।
ਉਹ ਇੱਧਰ ਇਸ ਮਨੀ ਬਿੱਲੂ ਮੁੰਡੀ ਅੜਦੇ।
ਚੱਲ ਫਿਰ।
ਜਰਾ ਫਿਰ।
ਓ।
ਲੱਗਿਆ ਬਸ।
ਬਸ ਨਿਬੜੇ।
ਤਲਾ ਫਸੇ ਵੇ।
ਲੈ ਇੱਕ ਜਗ੍ਹਾ ਤੇ ਕੰਮ ਨਿਬੜਿਆ, ਹੁਣ ਦੂਜੀ ਜਗ੍ਹਾ ਪਹੁੰਚ ਗਏ।
ਪਿੱਛੇ ਹੋ, ਪਿੱਛੇ ਹੋ ਉੱਪਰ। ਚੱਲ ਉੱਪਰ ਦੇਖੀ ਜਾਈਏ ਫਿਰ।
287। ਇਹ ਨਹੀਂ ਹਟਦੇ। ਹਾਂ।
ਨਹੀਂ ਹੈ ਗੱਲ।
ਕਿਉਂ?
ਮਰਜ਼ੀ ਕੜਾ ਕੱਢ ਲੈ।
ਭਾਈ ਮੇਰਾ ਵੀ ਤੋੜ ਗਿਆ ਸਕੋਰ ਕਿੰਨਾ?
500।
4 643। ਚੱਕ ਤੇ ਕੰਮ ਨੂੰ।
643 ਬਾਈ ਨੇ ਕਰਿਆ ਸਕੋਰ। ਹੁਣ ਆ ਗਈ ਵਾਰੀ ਪ੍ਰੀਤ ਕੀ। ਦੇਖਾਂ ਪ੍ਰੀਤ ਕੇ ਡੋਲਿਆਂ ਮਾ ਜ਼ੋਰ ਹੈ ਤੇਰੇ ਸਿੰਬਾ। ਏ ਏ ਏ ਏ, ਯੋ ਬਾਈ ਕਾ ਵੀ ਸਕੋਰ ਤੋੜ ਗਿਆ, 796, 798, 799। ਵਾਹ ਜੀ ਵਾਹ। ਲਗਾ ਤੂੰ ਮਰੀਅਲ ਸਾ ਪਰ ਪੁਰਾਣਾ ਹੋਵਾ ਵੀ ਜੈੜ ਜੈੜ। ਇੱਕ ਬੰਦਾ ਰਹਿ ਗਿਆ, ਪੰਮਾ ਘਬਰਾ ਰਿਹਾ। ਪੰਮਾ ਕਹਿ ਰਿਹਾ ਮੈਨੂੰ ਘਬਰਾਣ ਦੇ। ਬਿੱਲੂ ਕਹਿ ਰਿਹਾ ਫਿਰ ਨੂੰ ਹਿਸਾਬ ਆ। ਚਲੋ ਬਈ, ਜ਼ੋਰ ਅਜਮਾਇਸ਼ ਪੂਰੀ ਚੱਲ ਰਹੀ ਮੁੰਡਿਆਂ ਕੀ। ਦੁਬਾਰਾ ਦੱਬ ਨੂੰ ਲੈ ਫਿਰ, ਇਹ ਰਹਿ ਗਿਆ ਹੱਥ। ਹਾਂ।
ਮੈਨੂੰ ਪਤਾ ਉਰੇ ਢੰਗ।
ਏ ਏ ਏ ਏ, ਯੋ ਸਭ ਤੇ ਟੌਪ ਆ, 849।
ਥੋੜਾ ਜਿਹਾ ਰਹਿ ਗਿਆ ਤਾਂ 52।
ਚਲੋ ਫਿਰ ਇਹ ਫਿਰ ਕਰ ਦੇਂਗੇ। ਆਖਰੀ ਪੰਮੇ ਕਾ। ਪੰਮੇ ਨੇ ਤਾਂ ਲੱਤ ਵੀ ਗੱਲ ਚੱਕ ਦਿੱਤੀ। ਫਿਰ ਵੀ ਬਈ 700, 800, 800। ਵਾਹ ਜੀ ਵਾਹ। ਹਰਸ਼। ਹਾਂ, ਚਲੋ ਫਿਰ ਬਈ, ਚਲੋ ਆਪਣੇ ਘਰਾਂ ਨੂੰ ਪੀਜ਼ਾ ਖਾ ਲਿਆ। ਨਹੀਂ ਅਗਲੇ ਧੱਕਾ ਮਾਰ ਕੇ ਕੱਢਾਂਗੇ।
ਮੈਂ ਧੱਕੇ ਪਾਵਾਂਗੇ।
एक चीज है, ये देखो, फ्रीजनो टू मैक्सिको, आजा मैक्सिको चलिए। ऐ तेरे बंदे मारे अपने बंदे कह रहे कि दो गड्डियां का वो करना। ये ओ देखो। ड्राइवरी नहीं होती।
ਰੀਜਨਲ।
नहीं, ਜਿੱਧਰੋਂ ਭਜਾਈ ਜਾ। ਬੱਤੀ ਹੋ ਗਈ ਯਾਰ। ਨਹੀਂ, ਰੁਕ ਜਾ, ਉਹ ਰਹਿਣ ਦੇ, ਰਹਿਣ ਦੇ।
ਪਿੱਛੇ ਰਹੋ, ਮੈਂ ਤਾਂ ਬਾਈ ਨੂੰ ਕਹਿਤਾ, ਮੈਂ ਕਿਹਾ ਜਾਣ ਦੇ, ਅੱਗੇ ਦੇਖੀ ਮੈਂ ਖੜੇ ਮਿਲਾ
ਬਾਈ। ਕਿਵੇਂ ਆ ਸਿੰਘ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਰਦਾ ਕਿਉਂ ਆ ਸਿੰਘ? ਅਕਾਲ। ਅਕਾਲ। ਆਏ ਹਾਏ ਹਾਏ। ਉਹ ਕਿਹੜਾ ਕਹਿ ਰਿਹਾ, ਆਹ ਰੇਂਜ ਤੋਂ ਤਾਰ ਲੇਗਾ? ਆਹ ਤਾਰ ਲਿਆ ਰੇਂਜ ਚੋਂ, ਆਹ ਤਾਰ ਲਿਆ ਰੇਂਜ ਚੋਂ।
ਨੇੜਾ ਨਹੀਂ ਲੱਗਣ ਦਿੰਦੀ ਅਗਲੀ।
ਹਾਂ।
ਪਹਿਲਾਂ ਕੌਣ ਪਹੁੰਚਿਆ?
ਉਹ ਪਹਿਲਾਂ ਪਹੁੰਚ ਗਿਆ, ਨੇੜਾ ਨਹੀਂ।
ਲਓ ਜੀ, ਆ ਗਏ ਬੋਲਿੰਗ ਕਰਨ।
ਬੋਲਿੰਗ ਕਰਨ। ਇਹ ਕਾਰਡ।
Six?
Bowling.
Perfect. So it's gonna be $8 per game, per person.
ਜੋ ਹੋ ਗਈਆਂ ਪੇਮੈਂਟਾਂ।
ਹੋ ਗਈ।
9। ਟਨ ਟਨ, ਪਹੁੰਚ ਗਈਆਂ ਸੰਗਤਾਂ।
ਬੂਟ ਲੇਗਾ, ਬੋਲਿੰਗ ਕਰਨਾ ਆਪਣਾ ਦੂਸਰਾ ਨੰਬਰ ਆ।
ਅਕਾਲ। ਉਰਾ। ਲੋ ਵੀ ਨਾਮ ਹੋ ਗਏ ਸਾਰੇ।
ਪੰਜ ਪੰਜ ਹੋ ਗਏ, ਛੇਵਾਂ ਕੌਣ ਰਹਿ ਗਿਆ ਆਪਣੇ ਮਾਤੇ?
ਓ ਉਸਤਾਦ ਰਹਿ ਗਿਆ। ਆਹ ਕੰਮ ਕਰ ਰਿਹਾ।
ਮੇਨ ਖਿਲਾੜੀ ਨੂੰ ਤਾਂ ਭੁੱਲੋਗੇ ਤੇ।
ਹਾਂ, ਪੰਮਾ, ਪੰਮਾ ਗੈਂਗਸਟਰ, ਪੰਮਾ ਦਾ ਗੈਂਗਸਟਰ। ਲਓ ਇਹ ਕੁੰਟੀਆਂ ਦੇ ਸਿੰਘ ਫਸ ਗਏ। ਫੁੱਫੜ ਹੈ ਲੈਫਟ।
ਲੈ ਫਿਰ, welcome to the centre. ਮੇਰੀ ਵਾਰੀ ਆ ਗਈ।
ਹੋਰ ਲਿਆਓ ਬੋਲਾਂ।
ਚਲਾਂ ਫਿਰ।
ਹੋਰ ਜਾਣ ਦੇ। ਆ ਦੁਬਾਰਾ ਇੱਕ ਵਾਰੀ ਫੇਰ ਮੌਕਾ ਦਿੱਤਾ। ਏ ਚੱਕ ਲੈ, ਚੱਕ ਲੈ। ਆ ਰਗੜ ਦੀਏ ਬਈ ਸਾਰੇ। ਉਹ ਕਹਿੰਦੇ ਮੁੰਡਾ ਦਿਲ ਜਿੱਤ ਲਿਆ। ਬਿੱਲੋ ਬੌਂਖਰਾ ਜੀ ਦੀ ਵਾਰੀ ਆ, ਕਹਿੰਦੇ ਫੋਨ ਤੇ ਗੱਲ ਕਰ ਰਿਹਾ ਮੁੰਡਾ ਨੌਜਵਾਨ ਗੱਭਰੂ। ਇਹ ਵਾਰੀ ਆ ਗਈ, ਇਹ ਜਾਂਦਾ ਹੋਇਆ ਖੱਬੇ।
ਜ਼ੂਮ ਕਰ ਲੈ ਯਾਰ, ਜ਼ੂਮ ਕਰ ਲੈ ਯਾਰ।
ਜੋ ਵੇਖ। ਇਹ ਚੱਕ ਦੇ, ਇਹ ਫੇਰ ਨਿਸ਼ਾਨਾ, ਨਿਸ਼ਾਨਾ।
ਘੁੰਮੀ ਨਹੀਂ ਬਸ ਵਹਾਂ।
ਨਿਸ਼ਾਨਾ, ਨਿਸ਼ਾਨਾ ਸੇਮ ਰੱਖਿਆ ਪਿਛਲੀ ਵਾਰ ਵਾਲਾ।
ਹੱਥ ਤੋਂ ਘੁਮਾਇਆ ਤਾਂ ਉਸ ਵਹਾਂ ਜਾ ਕੇ ਨਹੀਂ ਘੁੰਮੀ।
ਆ ਇੱਕ ਵਾਰੀ ਹੋਰ।
ਲੈ ਬਈ, ਪੰਮੇ ਕੀ ਵਾਰੀ ਆ ਗਈ। ਲੈ ਫਿਰ ਪੰਮਾ, ਇਹ ਲੈ ਬਈ, ਲੈ। ਓਏ ਹੋਏ ਹੋਏ, ਆ ਤੂੰ, ਆ ਤੂੰ ਕੋਚ, ਆ ਤੂੰ ਕੋਚ ਸਾਹਿਬ। ਲੈ ਬਈ, ਕੋਚ ਸਾਹਿਬ ਕੀ ਇੱਕ ਹੋਰ ਵਾਰੀ। ਖੜ ਜਾ 1 ਮਿੰਟ, ਕੋਚ ਸਾਹਿਬ ਕੀ ਇੱਕ ਹੋਰ ਵਾਰੀ ਆ। ਅੱਛਾ, ਕੋਚ ਸਾਹਿਬ ਆਪ ਹੋਏ ਨੇ ਮੂਹਰੇ। ਇਹ ਲੈ ਬਈ, ਓ, ਆ ਤੂੰ ਕੋਚ ਸਾਹਿਬ।
ਤਾਰੀਫ ਕਿਸਕੀ ਆ?
ਕੋਚ ਸਾਹਿਬ, ਕੋਚ ਸਾਹਿਬ, ਟ੍ਰੇਨਿੰਗ ਗਲਤ ਦੇਤੀ ਤੁਸੀਂ।
ਨਾ, ਨਾ, ਮੈਂ ਚੇਂਜ ਦੀ ਨਾ ਕਰੀ ਨਹੀਂ।
ਇਹ ਲੈ ਬਈ, ਇਹ ਸੀ ਉਹ ਬੜੀ ਉਹ ਬਣ ਗਈ ਬਾਤ ਲਗਾ। ਬਸ ਚਾਰ ਰਹਿ ਗਈ, ਚਾਰ, ਕੋਈ ਨਹੀਂ।
ਅੱਸੀ। ਇਹ ਜੋ ਰਹਿ ਗਿਆ, ਚਲੋ।
ਚੱਲੇ ਬਸ।
ਤੂੰ ਤਾਂ ਹੀ ਖੇਲ ਕੇ।
क्या बात है, ਇੱਕ ਰਹੇ।
ਲੈ ਵੀ ਪਾਸਾ ਪਾਸਾ ਹੋ ਜਾ, ਕਹਿੰਦੇ ਪੰਮਾ ਜੀ ਆ ਗਏ ਨੇ। ਇਹ ਲੈ ਬਈ। ਆ ਤੂੰ ਕੋਚ ਸਾਹਿਬ, ਕੋਚ ਸਾਹਿਬ, ਆ ਤੂੰ ਕੋਚ ਸਾਹਿਬ। ਚੱਲ, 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 ਅੱਛਾ। ਇਹ ਲੈ ਬਈ, ਦੂਸਰੀ ਵਾਰੀ ਲਿਆ ਪੰਮੇ ਨੇ। ਇਹ ਲੈ ਬਈ, ਇਹ ਲੈ, ਇਹ ਤਾਂ ਗੇਰ ਗਿਆ, ਗੇਰ ਗਿਆ, ਚਾਰ ਬਈ। ਓਏ, ਹੋ ਗਿਆ, ਹੋ ਗਿਆ। एक रह गई, देखा ले, एक गेरा का कना। मखा पता नहीं क्या हो गया। ये ले भाई, ये ले भाई। ओ, क्या बात है, तालियां जी, तालियां। क्या बात है, क्या बात है।
ਵਧਾਈਆਂ, ਲੱਖ ਖੁਸ਼ੀਆਂ ਪਾਤਸ਼ਾਹੀ, ਸਤਿਗੁਰ ਨਜ਼ਰ ਕਰੇ। ਚੱਕ ਦਿਓ ਕੰਮ ਨੂੰ।
ਪ੍ਰੀਤ ਜੀ ਕੀ ਬਾਰੀ ਆ ਗਈ ਆ, ਤੇ ਦੇਖਾਂ क्या हुआ।
पूरा इवेंट होना।
ਗੇਰ ਗਿਆ, ਗੇਰ ਗਿਆ ਬਈ, ਦੋ ਕੁ ਰਹਿ ਗਈਆਂ ਬਸ, ਦੋ ਰਹਿ ਗਈਆਂ। ਲੈ ਬਈ ਲੈ, ਮੱਛਰ ਗਿਆ ਬਸ, ਮੱਛਰ ਗਿਆ। ਚੱਲ ਬਈ।
ਮੱਛਰ ਗਿਆ ਮੈਂ।
ਚੱਲ ਫਿਰ।
ਨੰਬਰ ਦੇਖੀ ਕਿੰਨੇ ਉੱਪਰ ਆ।
ਨੰਬਰ ਵਾਧੂ ਹੋ ਗਏ, ਚੱਲ ਚੱਲ, ਸੰਤ ਮੇਰੇ ਤੇ ਅੱਗੇ ਜਾ ਰਹੇ। ਲੈ ਬਈ ਲੈ, ਇਹ ਗੇਰ ਗਿਆ ਬਈ, ਇਹ ਗੇਰ ਗਿਆ। ਚੱਲ ਮੇਰੀ ਵਾਰੀ।
ਇੱਕ ਹੋਰ ਗੇਰ ਕੀਤੀ ਆ। 16 ਕੀ ਸਪੀਡ ਕਰਤੀ।
ਵਾਹ ਜੀ ਵਾਹ।
ਖਾਲੀ ਕਰਤਾ ਮੈਦਾਨ ਮੁੰਡੇ ਨੇ। ਓ क्या बात है, ਅੱਛਾ ਆ ਗਿਆ ਗੁਰੂ, ਇਸ ਵਾਰ ਤਾਂ ਅੱਤ ਕਰਾਤੀ।
ਫਿਰ ਮੇਰੇ ਚੱਕਰ ਮੈਂ ਚੱਲਿਆ ਨਾ।
ਲੈ ਇੱਕ ਰਹਿ ਗਈ ਇਸ ਵਾਰ ਵੀ ਨਿਸ਼ਾਨਾ ਅਰਜਨ ਵਾਂਗੂ ਸੈਂਟਰ ਮਾ ਨੂੰ ਜਾਣ ਦੇਈਂ। ਓ ਯਾਰ, ਮੇਰੀ ਖੁੱਲ ਗਈ ਪੜਕ ਦੇਣੀ ਅੱਖ ਜੀ, ਗਲੀ ਦੇ ਵਿੱਚੋਂ ਕੌਣ ਲੰਘਿਆ? ਆ ਪੰਮਾ ਲੰਘਿਆ। ਏ ਅਰਜਨ ਵੈਲੀ ਤੋਂ ਕਦੋਂ ਸਿੱਖਿਆ ਨਹੀਂ ਕੁਛ ਮੁਟਿਆਰਾ। ਓ ਇਹ ਬਾਈ ਆ ਕਹਿੰਦਾ ਮੈਂ ਪੂਰਾ ਨਿਸ਼ਾਨਾ। ਓ ਹੋ ਹੋ, ਮੈਂ ਜਰੇ ਲੱਗ ਗਈ ਮੇਰੀ ਤਾਂ, ਮੈਂ ਕਿਹਾ ਤਾਂ ਇਹ ਪੂਰੇ ਨਿਸ਼ਾਨੇ ਲਾਵਾ, ਜਦੇ ਬੇੜਾ ਗਰਕ ਹੋ ਗਿਆ।
ਲੈ ਵੀ, ਗੇਮ ਹੋ ਗਈ ਖਤਮ। ਯੋ ਰਿਹਾ ਆਪਣਾ ਸਕੋਰ ਬੋਰਡ ਤੇ ਵਿਜੇਤਾ ਆ
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
बस, बस, बस। हाँ भी।
ਪੂਰਾ ਨਹਾ ਲੈ ਕੇ ਜਾਣਾ ਕਹਦੇ।
ਪੰਮੇ, कैसा लगा फिर खेल का गेम?
ਬਹੁਤ ਘੈਂਟ।
ਵਧੀਆ ਲੱਗਿਆ। ਬਸ ਆ ਜਾ, ਚਲੋ ਆ ਜਾ। ਲੈ ਵੀ ਬੂਟ ਚੱਕ ਗਾ ਚਲੇ ਬਸ ਬੰਦੇ ਵੀ ਜਾਵੇ।
ਜੋ ਵੀ ਦੋ ਤਿੰਨ ਕਹੀਂ ਗੇਮਾਂ। ਲੋ ਵੀ ਗੇਮਾਂ ਗੁਮਾਂ ਖੇਡ ਕੇ ਹੁਣ ਆ ਗਏ ਆਪਾਂ ਬਾਹਰ।
ਬਸ ਬੈਠ ਕਾ ਗੱਡੀਆਂ ਮਾ ਚਲਾਂ ਘਰਾਂ ਨੂੰ, ਬਹੁਤ ਹੋ ਲਿਆ ਅੱਜ ਦਾ ਵਲੌਗ।
ਅੱਜ ਦਾ ਵਲੌਗ ਐਂਡ।
ਅੱਜ ਦਾ ਵਲੌਗ।
You guys, ਸਾਰੀ ਚੀਜ਼ਾਂ ਦੇਖੀ ਹੋਣੀ, ਹਮਾਰੇ ਇੰਜੋਏ ਜੋ ਜੋ ਹਮਾਰੇ ਕਰਿਆ। ਥਮ ਵੀ ਆਓ, ਦੇਖੋ, ਘੁੰਮੋ ਫਿਰੋ, ਆਪਣੇ ਅੱਧੇ ਕਿੱਲੇ ਕਿੱਲੇ ਨੂੰ
ਤਿੰਨ ਦੂਸਰੇ ਬਾਈ ਕੀ, ਤਿੰਨ ਦੂਸਰੇ ਬਾਈ ਕੀ, ਛੇ ਰੋਟੀਆਂ ਹੋਈਆਂ।
ਅਰੇ ਦੇਖਿਓ ਸਾਰਾ ਤੇ
ਰੋਟੀ ਦਾ ਫਿਕਰ ਪੈ ਗਿਆ।
keep share, like,
comment, subscribe.
ਜੇ ਕੋਈ ਚੀਜ਼ ਨਹੀਂ
ਕਮੈਂਟ ਕਰਕੇ ਬਤਾਇਓ ਵੀ ਕੈਸਾ ਲੱਗਿਆ, ਜੇ ਕੋਈ ਗਲਤੀ ਹੋਈ ਉਹ ਵੀ ਬਤਾ ਦਿਓ।
ਕਮੀ ਪੇਸ਼ੀ ਹਮ ਡੇ ਬਾਈ ਡੇ ਇੰਪਰੂਵਮੈਂਟ ਕਰਾਂਗੇ।
ਅੱਗੇ ਵਲੋਗ ਵੀ ਮਿਲਦੇ ਰਹਾਂਗੇ। ਬਸ ਠੀਕ ਹੈ, ਉਰਾ ਰੋਟੀਆਂ ਦਾ ਉਹ ਚੱਲ ਗਿਆ ਜੀ।
ਪੁਆਧ ਵਾਲਿਆਂ ਨੂੰ ਕੀਪ ਸਬਸਕ੍ਰਾਈਬ।
ਮੇਨ ਬੰਦਾ ਮਾਰਾ ਜਿਹੜਾ ਸਾਰਿਆਂ ਤੇ, ਉਹ ਬਾਤ, ਉਹੀ ਬਾਤ ਕਹੇਗਾ ਜੋ ਆਪਣਾ ਪਿਛਲੀ ਵਾਰ ਵਾਲਾ ਡਾਇਲੋਗ।
ਪਿਛਲੀ ਵਾਲਾ ਡਾਇਲੋਗ ਛਾਣ ਦੇ ਫਿਰ। ਅੱਛਾ ਜੀ। ਉਹ ਨਹੀਂ।
ਨਹੀਂ, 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 ਨਹੀਂ।
ਹਮ ਕਿਹੜਾ?
ਜੋ ਜੀ ਆਪਣਾ ਚੈਨਲ ਵੀ ਜੋਹੀ ਹੈ।
चल अच्छा, वो मार दे डायलॉग फिर। अच्छा जी।
मार दे।
हम कौन सा?
ਫੁੱਦੂ ਤੁਰੇ ਫਿਰਤੇ हैं, हमको भी लाइक कर दिया करो, ठीक है।
ये बात।
ਚਲਾ ਜਾ, ਆਓ ਆਂਟੀ, ਚੱਕ ਲਿਓ।